ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਬਾਈ ਜੀ। ਆਪਾਂ ਖੜੇ ਹਾਂ Bhandari Car Bazar Bhogpur. ਇੱਧਰ ਸਟਾਕ ਦਿਖਾ ਦੇ ਮਿੱਤਰਾ। ਅੱਜ ਤੁਹਾਨੂੰ ਆਪਾਂ ਸਾਰਾ ਹੀ ਸਟਾਕ ਦਿਖਾਵਾਂਗੇ ਜੋ Bhandari Car Bazar ਦੇ ਨੀਚੇ ਵਾਲੇ ਸਟੋਰ ਦੇ ਵਿੱਚ ਅਵੇਲੇਬਲ ਆ। ਇਸ ਦੇ ਵਿੱਚ ਬਾਈ ਜੀ ਤੁਹਾਨੂੰ ਆਪਾਂ ਕਿਸੇ ਕਿਸੇ ਗੱਡੀ ਦਾ ਰੇਟ ਵੀ ਦੱਸ ਦਾਂਗੇ, ਤੁਹਾਨੂੰ ਮੋਟਾ ਮੋਟਾ ਦੱਸ ਦਾਂਗੇ, ਗੱਡੀਆਂ ਦਿਖਾ ਦਾਂਗੇ ਸਾਰੀਆਂ ਤੇ ਮੋਟਾ ਮੋਟਾ ਤੁਹਾਨੂੰ ਦੱਸ ਦਿਆ ਕਰਾਂਗੇ। ਆਪਾਂ ਥਾਰ ਰੌਕਸ ਤੋਂ ਸਟਾਰਟ ਕਰਦੇ ਹਾਂ। ਲੈ ਮਿੱਤਰਾ, ਇਹ ਕਾਰ ਹੈਗੀ ਆ ਬਾਈ ਜੀ 2025 ਮਾਡਲ, 8700 ਕਿਲੋਮੀਟਰ ਚੱਲੀ ਹੋਈ, ਡੀਜ਼ਲ ਦੀ, ਫਸਟ ਓਨਰ, 2 ਵੀਲ ਡਰਾਈਵ ਦੇ ਵਿੱਚ ਆ ਇਹ ਤੇ ਮਾਡਲ 2025 ਆ, AX7L, ਯਾਨੀ ਕਿ ਸਭ ਤੋਂ ਟੌਪ ਮਾਡਲ ਕਾਰ। ਤੇ ਗੱਡੀ ਦੀ ਜਿਹੜੀ ਡਿਮਾਂਡ ਆ ਹੈਗੀ ਆ 20 ਲੱਖ ਤੇ 50,000, ਪਰ ਇਹਦੇ ਵਿੱਚੋਂ ਤੁਹਾਡਾ ਮੋਟਾ ਡਿਸਕਾਊਂਟ ਹੋ ਜਾਊਗਾ। ਬਹੁਤ ਵੀਰ ਕਹਿੰਦੇ ਨੇ ਕਿ ਬਾਈ ਜੀ ਨਵੀਆਂ ਕਾਰਾਂ ਦੇ ਉੱਤੇ GST ਘਟਣ ਦੇ ਕਰਕੇ ਰੇਟ ਘਟ ਗਏ ਨੇ। ਬਾਈ ਜੀ ਉਹ ਅੱਜ ਆਪਾਂ ਜਿਹੜੀ ਡੇਟ ਨੂੰ ਆਪਾਂ ਵੀਡੀਓ ਬਣਾ ਰਹੇ ਆ, ਅੱਜ ਹੈਗੀ ਆ 15 ਤਰੀਕ, ਯਾਨੀ ਕਿ 15 ਸਤੰਬਰ, ਤੇ ਵੀਡੀਓ ਅਪਲੋਡ ਥੋੜੇ ਦਿਨ ਲੇਟ ਵੀ ਹੋ ਸਕਦੀ ਆ, ਪਰ ਇਹ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਦਾ ਕਿ ਪਹਿਲਾਂ ਹੀ ਰੇਟ ਘਟਾ ਦਿੱਤਾ ਆ। ਜੋ ਤੁਹਾਨੂੰ ਡਿਮਾਂਡ ਦੱਸੀ ਆ, ਇਹਦੇ ਵਿੱਚੋਂ ਤੁਹਾਡਾ ਮੋਟਾ ਡਿਸਕਾਊਂਟ ਹੋ ਜਾਊਗਾ। ਤੇ ਅੱਗੇ ਤੁਹਾਨੂੰ ਆਪਾਂ ਕਾਰਾਂ ਦਿਖਾਉਣੇ ਆ। ਸਕਾਰਪੀਓ ਦਾ ਸਟਾਕ ਵੀ ਕਾਫੀ ਖੜਾ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸਕਾਰਪੀਓ ਚਾਹੀਦੀ ਆ। ਆਹ ਸਕਾਰਪੀਓ ਹੈਗੀ ਆ ਬਾਈ ਜੀ 2022 ਮਾਡਲ S5 ਆ, 2022 ਮਾਡਲ S5 ਆ, ਪਹਿਲੇ ਨਾਂ ਦੀ ਕਾਰ ਆ ਤੇ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਆ, ਐਕਸਟਰਾ ਲਾਈਟ ਟਾਇਰਾਂ ਦੇ ਨਾਲ। ਤੇ ਗੱਡੀ ਦਾ ਰੇਟ ਹੈਗਾ ਯਾਰ 12,70,000, ਤੇ ਇਹਦੇ ਵਿੱਚੋਂ ਵੀ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਮਿਲ ਜੂਗਾ। ਤੇ ਅਗਲੀ ਗੱਡੀ ਤੁਹਾਨੂੰ ਦਿਖਾਉਣੇ ਆ, ਇਹ ਹੈਗੀ ਆ ਬਾਈ ਜੀ 2021 ਮਾਡਲ S9, first owner ਕਾਰ ਆ, 46,000 ਕਿਲੋਮੀਟਰ ਚੱਲੀ ਹੋਈ ਆ, ਐਕਸਟਰਾ ਲਾਈਟ ਟਾਇਰਾਂ ਦੇ ਨਾਲ ਵਧੀਆ ਕੰਡੀਸ਼ਨ ਦੇ ਵਿੱਚ ਆ। ਤੇ ਇੱਕ ਕਾਲੇ ਰੰਗ ਦੀ ਕਾਰ ਹੋਰ ਖੜੀ ਆ ਸਕਾਰਪੀਓ, ਤੇ ਇੱਧਰ ਆ ਗਈ ਵਾਈਟ ਕਲਰ ਦੇ ਵਿੱਚ। ਲਿਆ ਮਿੱਤਰ, ਅੱਗੇ ਆ ਜਾ। ਤੇ ਅੱਗੇ ਬਾਈ ਜੀ ਤੁਹਾਨੂੰ ਜਿਹੜੇ ਕਲਰ ਦੇ ਵਿੱਚ ਕੰਪਨੀ ਨੇ ਸਕਾਰਪੀਓ N launch ਕੀਤੀ ਸੀ, ਉਸ ਕਲਰ ਦੀ ਕਾਰ ਸਕਾਰਪੀਓ N ਖੜੀ ਆ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ। ਇਹੀ ਕੱਲੀ ਨਹੀਂ, ਸਕਾਰਪੀਓ N ਦਾ ਸਟਾਕ ਖੜਾ ਆ। ਜਿਹੜੀ ਲਾਈਨ ਆ ਪਿੱਛੇ ਤੱਕ, ਇਹ ਸਕਾਰਪੀਓ N ਦੀ ਹੀ ਆ। ਤੇ ਆਹ ਕਾਲੇ ਰੰਗ ਦੇ ਵਿੱਚ ਆ ਗਈ ਇੱਧਰ, ਤੇ ਇੱਧਰ ਆ ਵੀ ਦਿਖਾ, ਇੱਧਰ ਆ ਗਈ ਬਾਈ ਜੀ ਕਾਰ ਆ ਗਈ ਇਹ ਆਰਟਿਗਾ, ਮਾਡਲ ਹੈਗਾ 2019, ਡੀਜ਼ਲ ਦੀ ਕਾਰ ਆ, 33,000 ਕਿਲੋਮੀਟਰ ਚੱਲੀ ਹੋਈ ਆ, ਫਸਟ ਓਨਰ। ਦਿਖਾ ਮਿੱਤਰਾ, ਅਗਲੀ ਗੱਡੀ ਤੇ ਚੱਲ। ਤੇ ਤੁਹਾਨੂੰ ਆਪਾਂ ਇਦਾਂ ਹੀ ਬਾਈ ਵਿੱਚੋਂ ਵਿੱਚੋਂ ਗੱਡੀਆਂ ਦਿਖਾਵਾਂਗੇ। ਤੇ ਇਹ ਕਾਰ ਹੈਗੀ ਆ ਪੈਟਰੋਲ ਦੀ, 2024 ਮਾਡਲ, 20,000 ਚੱਲੀ ਹੋਈ, first owner, hybrid VXI optional ਕਾਰ ਹੈ ਪੈਟਰੋਲ ਦੀ ਆਰਟਿਗਾ। ਤੇ ਅੱਗੇ ਆ ਗਈ XUV 500, W10 sunroof ਵਾਲਾ ਵੇਰੀਐਂਟ ਆ, ਮਾਡਲ ਹੈਗਾ 2017, ਪਹਿਲੇ ਨਾਂ ਦੀ ਕਾਰ ਹੈ। ਤੇ ਅੱਗੇ ਫੇਰ ਬਾਈ ਜੀ ਆਰਟਿਗਾ ਕਾਰ ਆ ਗਈ, ਇਹ ਹੈਗੀ ਆ 2023 ਮਾਡਲ ZXI optional. ਤੇ ਉਧਰ ਕਾਰ ਖੜੀ ਹੈ ਕਾਈਗਰ। ਲੈ ਮਿੱਤਰਾ, ਨਹੀਂ ਸੌਰੀ, ਟਰਾਈਬਰ ਕਾਰ ਆ, ਟ੍ਰਿਬਰ ਕਾਰ ਆ। ਇਹ 2024 ਮਾਡਲ ਆ, 22,000 ਚੱਲੀ ਆ, ਫਸਟ ਓਨਰ ਪੈਟਰੋਲ ਦੀ ਕਾਰ ਹੈ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ 6,50,000 ਡਿਮਾਂਡ ਆ। ਮੌਕੇ ਤੇ ਤੁਹਾਡਾ ਵਧੀਆ ਡਿਸਕਾਊਂਟ ਹੋ ਜਾਊਗਾ, ਸਿਰਫ 22,000 ਕਿਲੋਮੀਟਰ ਚੱਲੀ ਹੋਈ ਕਾਰ ਦੇ ਵਿੱਚੋਂ। ਜਿਹੜੇ ਵੀਰ ਭਾਲਦੇ ਆ ਕਿ ਸਾਨੂੰ ਵਧੀਆ ਕੰਡੀਸ਼ਨ ਦੇ ਵਿੱਚ ਅਲਕਜ਼ਾਰ ਕਾਰ ਮਿਲ ਜੇ, ਅਲਕਜ਼ਾਰ ਵੀ ਇੱਥੇ ਖੜੀ ਹੈ ਬਾਈ ਜੀ, 2023 ਮਾਡਲ ਕਾਰ ਹੈ ਤੇ ਚੱਲੀ ਸਿਰਫ 12,000 ਕਿਲੋਮੀਟਰ। ਜੇ ਤੁਹਾਨੂੰ ਅਲਕਜ਼ਾਰ ਚਾਹੀਦੀ ਆ ਤਾਂ ਇੱਥੇ ਆ ਕੇ ਗੱਲਬਾਤ ਕਰ ਲਿਓ, ਡੀਲ ਤੁਹਾਡੀ ਬਣ ਜੂਗੀ, ਕਿਉਂਕਿ ਡਿਸਕਾਊਂਟ ਮੋਟੇ ਲਾ ਦਿੱਤੇ ਨੇ। ਆਹ ਲਾਈਨ ਦੇ ਵਿੱਚ ਬਾਈ ਜੀ ਖੜੀ ਹੈ XUV 500, XUV 500, XUV 500 ਤੇ ਅੱਗੇ ਕਾਰ ਆ ਗਈ XUV 700। ਲਓ ਜੀ, ਇਹ ਦਿਖਾ ਮਿੱਤਰਾ ਕਾਰ। ਇਹ ਹੈਗੀ ਆ ਬਾਈ ਜੀ 2024 ਮਾਡਲ, ਚੱਲੀ ਸਿਰਫ 14,000 ਕਿਲੋਮੀਟਰ, AX5 diesel ਦੀ ਕਾਰ ਹੈ, ਫਸਟ ਓਨਰ ਤੇ ਕੰਡੀਸ਼ਨ ਦੀ ਬਿਲਕੁਲ ਬ੍ਰੈਂਡ ਨਿਊ। ਇਦਾਂ ਦੀਆਂ ਜੇ ਤੁਸੀਂ ਕਾਰਾਂ ਲੈਣੀਆਂ ਨੇ ਬਾਈ ਜੀ, ਤੁਸੀਂ ਆਉਣਾ Bhandari car bazar bhogpur, ਸਕਰੀਨ ਤੇ ਚੱਲਦੇ ਨੰਬਰ ਤੇ। ਇੱਕ ਗੱਲ ਹੋਰ, ਕੋਈ ਵੀ ਕਾਰ ਤੁਸੀਂ Bhandari car bazar ਤੋਂ ਲਓਗੇ, ਲੋਨ ਦੀ ਫੈਸਿਲਿਟੀ ਅਵੇਲੇਬਲ ਆ, ਸੇਮ ਡੇ ਵੀ ਤੁਹਾਡਾ ਲੋਨ ਹੋ ਸਕਦਾ ਜੇ ਤੁਹਾਡੀ ਪ੍ਰੋਫਾਈਲ ਵਧੀਆ, ਸੇਮ ਡੇ ਕਾਰ ਦੀ ਡਿਲੀਵਰੀ ਦੇ ਦਿੰਦੇ ਆ। ਜੇ ਤੁਸੀਂ ਕੋਈ ਨਵੀਂ ਕਾਰ ਲੈਣਾ ਚਾਹੁੰਦੇ ਹੋ ਜਿਹੜੀ ਕਿ ਬੁਕਿੰਗ ਤੇ ਆ, ਨਹੀਂ ਮਿਲਦੀ, ਘੱਟ ਮਿਲਦੀ ਆ, ਉਹ ਗੱਡੀ ਦੀ ਵੀ ਤੁਸੀਂ ਬੁਕਿੰਗ ਕਰਾ ਸਕਦੇ ਹੋ ਤੇ ਤੁਹਾਨੂੰ ਸੇਮ ਡੇ ਜਾਂ ਅਗਲੇ ਦਿਨ ਤੁਹਾਨੂੰ ਕਾਰ ਅਵੇਲੇਬਲ Bhandari car bazar ਵਾਲੇ ਕਰਾ ਦਿੰਦੇ ਆ, ਚਾਹੇ ਕੋਈ ਵੀ ਕਾਰ ਹੋਵੇ, ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ। ਤੇ ਬਈ ਇਹਦੇ ਕਿਸੇ ਵੀ ਕਾਰ ਦੇ ਉੱਤੇ ਇਹ ਕੋਈ ਕਮਿਸ਼ਨ ਨਹੀਂ ਲੈਂਦੇ, ਜਿੱਦਾਂ ਕਿ ਕਾਰਾਂ ਦੇ ਰੇਟ ਲਿਖੇ ਹੋਏ ਆ ਨਾ। ਜਦੋਂ ਤੁਸੀਂ ਉਰੇ ਆਉਣਾ, ਲਿਆ ਮਿੱਤਰ ਅੱਗੇ, ਜਦੋਂ ਤੁਸੀਂ ਆਉਣਾ, ਤੁਸੀਂ ਹਰ ਇੱਕ ਕਾਰ ਦੇ ਵਿੱਚ ਇੱਦਾਂ ਇੱਕ ਪਰਚਾ ਪਿਆ ਹੁੰਦਾ, ਉਹਦੇ ਉੱਤੇ ਕਾਰ ਦਾ ਮਾਡਲ, ਕਾਰ ਦਾ ਵੇਰੀਐਂਟ ਕਿਹੜਾ, ਓਨਰ ਕਿਹੜਾ, ਡੀਜ਼ਲ ਆ ਕਿ ਪੈਟਰੋਲ ਆ, ਚੱਲੀ ਕਿੰਨੀ ਆ, ਇੰਸ਼ੋਰੈਂਸ ਹੈਗਾ ਜਾਂ ਨਹੀਂ ਹੈਗਾ, ਖਤਮ ਆ, ਰੇਟ ਕਿੰਨਾ, ਉਹ ਸਾਰਾ ਕੁਝ ਲਿਖਿਆ ਹੁੰਦਾ ਤੇ ਤੁਸੀਂ ਆਪਦੀ ਪਸੰਦ ਦੀ ਕਾਰ ਇੱਥੋਂ ਪਸੰਦ ਜਿਹੜਾ ਕਰ ਸਕਦੇ ਹੋ। ਆਹ ਲਾਈਨ ਹੈਗੀ ਬਾਈ ਜੀ ਇਨੋਵਾ ਕ੍ਰਿਸਟਾ ਕਾਰਾਂ ਦੀ। ਇਹ ਧੁਰ ਤੱਕ ਇਨੋਵਾ ਕ੍ਰਿਸਟਾ ਨੇ, ਇੱਕ ਇਹਦੇ ਵਿੱਚ ਲਾਸਟ ਦੇ ਉੱਤੇ ਹਾਈ ਕ੍ਰਾਸ ਕਾਰ ਖੜੀ ਹੈ, ਇੱਕ ਇੱਧਰ ਵਾਈਟ ਕਲਰ ਦੇ ਵਿੱਚ ਇਨੋਵਾ ਆ ਗਈ ਨਾ। ਤੇ ਅੱਗੇ ਆ ਜਾ ਮਿੱਤਰਾ, ਅਗਲੀ ਲਾਈਨ ਦੇ ਵਿੱਚ ਆ ਗਈਆਂ ਬਾਈ ਜੀ ਵਰਨਾ ਕਾਰਾਂ। ਉਹ ਤੁਹਾਨੂੰ ਮੈਂ ਦੱਸਿਆ ਸੀ ਕਿ ਸਕਾਰਪੀਓ ਐਨ ਦੀ ਲਾਈਨ ਆ, ਇਹਦੇ 5 ਤੋਂ 6 ਕਾਰਾਂ ਸਕਾਰਪੀਓ ਐਨ ਖੜੀਆਂ ਨੇ। ਇੱਧਰ ਆ ਗਈ ਨਵੀਂ ਵਰਨਾ ਪੈਟਰੋਲ ਵਾਲੀ ਜਿਹੜੀ ਆਉਂਦੀ ਹੈਗੀ ਨਵੀਂ ਸ਼ੇਪ ਦੇ ਵਿੱਚ, DRL ਲੌਂਗ ਆ ਜਾਂਦੀ ਇਹਦੇ ਵਿੱਚ। ਤੇ ਅੱਗੇ ਆ ਗਈ ਆਹ ਵਰਨਾ ਤੇ ਉਹ ਵਰਨਾ ਆ ਗਈ ਅੱਗੇ, ਫਿਰ ਇਹ ਦੂਸਰੀ ਆ ਗਈਆਂ 22 ਮਾਡਲ, 21 22 ਮਾਡਲ ਕਾਰਾਂ। ਤੇ ਅੱਗੇ ਵਰਨਾ ਫਲੂਡਿਕ ਖੜੀ ਆ, ਉਸ ਤੋਂ ਅੱਗੇ ਖੜੀ ਆ ਸਿਆਜ ਤੇ ਉਸ ਤੋਂ ਅੱਗੇ ਖੜੀ ਆ ਵਰਟਸ ਕਾਰ ਵੋਕਸਵੈਗਨ ਦੀ। ਅਗਲੀ ਲਾਈਨ 'ਚ ਲਿਆ ਮਿੱਤਰਾ ਕੈਮਰਾ ਤੇ ਤੁਹਾਨੂੰ ਆਪਾਂ ਵਿੱਚੋਂ ਵਿੱਚੋਂ ਡਿਟੇਲ ਦਵਾਂਗੇ ਕਾਰਾਂ ਦੀ। ਜਿੱਦਾਂ ਕਿ ਬਈ ਇੱਧਰ ਨੈਕਸਨ ਕਾਰ ਖੜੀ ਆ, ਪੈਟਰੋਲ ਦੀ, ਬਹੁਤ ਘੱਟ ਚੱਲੀ ਹੋਈ ਆ, ਇਹ ਸਿਰਫ 7600 ਕਿਲੋਮੀਟਰ ਚੱਲੀ ਹੋਈ ਆ। ਜੇ ਕੋਈ ਵੀਰ ਸਨਰੂਫ ਵਾਲੀ ਕਾਰ ਆ XZ plus, ਜੇ ਕੋਈ ਵੀਰ ਇਸ ਕਾਰ ਨੂੰ ਬਾਏ ਕਰਨਾ ਚਾਹੁੰਦਾ ਤਾਂ ਕਰ ਸਕਦਾ। ਤੇ ਆਹ ਕਾਰ ਆ ਗਈ ਡੀਜ਼ਲ ਦੀ, ਇਹਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੰਦੇ ਆ। ਵਰਨਾ ਹੈਗੀ ਆ 2022 ਮਾਡਲ, ਚੱਲੀ 68,000 ਕਿਲੋਮੀਟਰ, ਫਸਟ ਓਨਰ ਡੀਜ਼ਲ ਦੀ, S+ variant ਆ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਕੰਡੀਸ਼ਨ ਬਹੁਤ ਵਧੀਆ ਕਾਰ ਦੀ। ਤੇ ਗੱਡੀ ਦੀ ਡਿਮਾਂਡ ਹੈਗੀ ਆ 10,50,000, ਪਰ ਤੁਹਾਨੂੰ ਇਸ ਗੱਡੀ ਦੇ ਉੱਤੇ ਵਧੀਆ ਡਿਸਕਾਊਂਟ ਮਿਲ ਜੂਗਾ, ਮੋਟਾ ਡਿਸਕਾਊਂਟ ਮਿਲ ਜੂਗਾ।
ਠੀਕ ਹੈ ਜੀ। ਅੱਗੇ ਗੱਡੀ ਆ ਗਈ ਬਾਈ ਜੀ ਕਰੇਟਾ। ਇਹ ਹੈਗੀ ਆ 2023 ਮਾਡਲ, SX optional, ਸਭ ਤੋਂ ਟੌਪ ਮਾਡਲ, ਸਨਰੂਫ ਵਾਲੀ ਤੇ ਵੈਂਟੀਲੇਸ਼ਨ ਸੀਟਾਂ ਵਾਲੀ ਕਾਰ ਆ, ਆਟੋਮੈਟਿਕ ਗੇਅਰ ਦੇ ਵਿੱਚ। ਜਿਹੜੇ ਵੀਰ ਕਹਿੰਦੇ ਆ ਕਿ ਸਾਨੂੰ ਆਟੋਮੈਟਿਕ ਪੈਟਰੋਲ ਦੀ ਕਰੇਟਾ ਚਾਹੀਦੀ ਆ ਤੇ ਟੌਪ ਮਾਡਲ ਹੋਵੇ, ਆਹ ਗੱਡੀ ਆ, ਸਿਰਫ 26,000 ਚੱਲੀ ਆ, 16 ਲੱਖ ਰੁਪਈਆ ਡਿਮਾਂਡ ਆ ਤੇ ਮੌਕੇ ਤੇ ਤੁਹਾਡਾ ਵਧੀਆ ਮੋਟਾ ਮਾਨਤਾਨ ਹੋ ਜਾਊਗਾ। ਜੇ ਤੁਸੀਂ ਕਰੇਟਾ ਲੱਭ ਰਹੇ ਹੋ ਬਾਈ ਜੀ ਨਵੀਂ ਸ਼ੇਪ ਦੇ ਵਿੱਚ, ਲੈ ਮਿੱਤਰ ਆਹ ਕਾਰ ਦਿਖਾ ਦੇ। ਇਹ ਨਵੀਂ ਸ਼ੇਪ ਦੇ ਵਿੱਚ ਕਰੇਟਾ ਆ ਗਈ ਤੇ ਇਹਦਾ ਇਹ ਹੈਗੀ ਆ ਬਾਈ ਜੀ 2024 ਮਾਡਲ, ਸਿਰਫ 3500 ਤੇ 40 ਕਿਲੋਮੀਟਰ ਚੱਲੀ ਹੋਈ ਆ, 3540 ਕਿਲੋਮੀਟਰ ਚੱਲੀ ਹੋਈ, 2024 ਮਾਡਲ, ਫਸਟ ਓਨਰ, ਪੈਟਰੋਲ ਦੀ ਕਾਰ ਹੈ, SX Tech variant. SX Tech ਦੇ ਵਿੱਚ ਬਾਈ ਜੀ ਸਭ ਤੋਂ ਵੱਡਾ ਸਨਰੂਫ ਆ ਜਾਂਦਾ, ਮਤਲਬ ਟੌਪ ਮਾਡਲ ਵਾਲੇ ਸਾਰੇ ਫੀਚਰ ਆ ਜਾਂਦੇ ਨੇ, ਕੱਲੀਆਂ ਵੈਂਟੀਲੇਸ਼ਨ ਸੀਟਾਂ ਨਹੀਂ ਆਉਂਦੀਆਂ ਇਹਦੇ ਵਿੱਚ, ਕੱਲੀਆਂ ਵੈਂਟੀਲੇਸ਼ਨ ਸੀਟਾਂ ਨਹੀਂ ਆਉਂਦੀਆਂ। ਕੰਡੀਸ਼ਨ ਦੀ ਸਾਫ਼ ਸੁਥਰੀ ਕਾਰ ਆ ਤੇ ਇਹਦੀ ਡਿਮਾਂਡ ਰੱਖੀ ਗਈ ਆ 16 ਲੱਖ ਤੇ 35,000, ਜਿਹਦੇ ਵਿੱਚੋਂ ਤੁਹਾਡਾ ਵਧੀਆ ਡਿਸਕਾਊਂਟ ਹੋ ਜੂ। ਇੱਧਰ ਨੂੰ ਵੀ ਕਾਰਾਂ ਕਰੇਟਾ ਖੜੀਆਂ ਨੇਗੀਆਂ ਤੇ ਅਗਲੀ ਲਾਈਨ ਚੱਲਦੇ ਆ। ਅੱਗੇ ਆ ਗਈਆਂ ਬਾਈ ਜੀ, ਆਹ ਕਾਰ ਖੜੀ ਆ ਵੈਨਿਊ ਤੇ ਉਧਰਲੀ ਸਾਈਡ ਤੇ ਦੋ ਕਰੇਟਾ ਖੜੀਆਂ ਨੇਗੀਆਂ। ਅੱਗੇ ਆ ਗਈ ਵੈਨਿਊ ਐਨ ਲਾਈਨ, ਯਾਨੀ ਕਿ ਵੈਨਿਊ ਦੇ ਵਿੱਚ N line special edition car, 2022 model car ਹੈ, ਚੱਲੀ ਸਿਰਫ 37,000 ਕਿਲੋਮੀਟਰ, ਪੈਟਰੋਲ ਦੀ ਕਾਰ ਹੈ। ਗੱਡੀ ਦੀ ਡਿਮਾਂਡ ਜਿਹੜੀ ਹੈਗੀ ਆ 9,70,000, ਵਿੱਚੋਂ ਡਿਸਕਾਊਂਟ ਕੱਟ ਕੇ ਤੁਹਾਨੂੰ ਵਧੀਆ ਰੇਟ ਮਿਲ ਜੂਗਾ। ਆਟੋਮੈਟਿਕ ਗੇਅਰ ਦੀ ਸਨਰੂਫ ਵਾਲੀ ਇਹ ਕਾਰ ਹੈ ਬਾਈ। ਤੇ ਅੱਗੇ ਆ ਗਈ XUV ਕਾਰ, ਇੱਧਰ Honda City ਖੜੀ ਆ। ਜੇ ਤੁਸੀਂ i20 ਕਾਰ ਲੱਭ ਰਹੇ ਹੋ ਨਵੀਂ ਸ਼ੇਪ ਦੇ ਵਿੱਚ ਤਾਂ i20 ਇੱਥੇ ਬਹੁਤ ਖੜੀਆਂ ਨੇ। ਆਹ ਜਿਹੜੀ ਸਾਰੀ ਲਾਈਨ ਆ ਇਹ ਵੀ i20 ਦੀ ਤੇ ਇੱਧਰਲੀ ਲਾਈਨ ਦੇ ਵਿੱਚ ਵੀ ਤਿੰਨ i20 ਖੜੀਆਂ ਨੇ। ਤੇ ਇੱਕ ਕਾਰ ਤੁਹਾਨੂੰ ਹੋਰ ਦਿਖਾਉਣੇ ਆ, ਲਿਆ ਮਿੱਤਰਾ। ਆ ਗਈ ਨਿਓਸ, ਇੱਧਰ ਆ ਗਈ ਸਵਿਫਟ ਤੇ ਆ ਖੜੀ ਆ ਸਵਿਫਟ ਡਿਜ਼ਾਇਰ। ਇਹ ਬਿਲਕੁਲ ਬ੍ਰੈਂਡ ਨਿਊ ਕਾਰ ਹੈ, 2025 ਮਾਡਲ, ਨਵੀਂ ਸ਼ੇਪ ਵਾਲੀ ਜਿਹੜੀ ਹੁਣ ਲਾਂਚ ਹੋਈ ਸੀ। ਦਿਖਾ ਬਈ, ਇਹ ਕਾਰ ਹੈਗੀ ਆ 2025 ਮਾਡਲ, ਚੱਲੀ ਵੀ ਬਹੁਤ ਥੋੜੀ ਆ ਇਹ। ਇਹ ਚੱਲੀ ਆ ਬਾਈ ਜੀ ਸਿਰਫ 3300 ਕਿਲੋਮੀਟਰ, 25 ਮਾਡਲ, 3300 ਚੱਲੀ, ਪੈਟਰੋਲ ਦੀ, ਫਸਟ ਓਨਰ, ZXI plus, ਸਭ ਤੋਂ ਟੌਪ ਮਾਡਲ ਆ ਜਿਹਦੇ ਵਿੱਚ ਸਨਰੂਫ ਵੀ ਆ ਜਾਂਦਾ, ਆਟੋਮੈਟਿਕ ਗੇਅਰ ਵਾਲੀ ਕਾਰ ਹੈ, 3300 ਕਿਲੋਮੀਟਰ ਚੱਲੀ, ਕੰਪਨੀ ਵੱਲੋਂ ਅਲਾਏ ਆ ਜਾਂਦੇ ਨੇ ਤੇ ਟੋਟਲੀ ਸਾਰੀ ਮੋਸਟਲੀ ਫੀਚਰ ਆ ਜਾਂਦੇ ਨੇ। ਗੱਡੀ ਦੀ ਜਿਹੜੀ ਡਿਮਾਂਡ ਆ 9,95,000, ਇਹਦੇ ਵਿੱਚੋਂ ਵੀ ਤੁਹਾਡਾ ਵਧੀਆ ਮਾਣ ਤਾਣ ਹੋ ਜਾਊਗਾ। ਅੱਗੇ ਆ ਗਈ ਨਵੀਂ ਸ਼ੇਪ ਵਾਲੀ ਸਵਿਫਟ ਕਾਰ। ਇਹ ਹੈਗੀ ਆ 2024 ਮਾਡਲ VXI, petrol ਦੀ ਫਸਟ ਓਨਰ ਕਾਰ ਹੈ, 4800 ਕਿਲੋਮੀਟਰ ਚੱਲੀ ਹੈ, ਸਿਰਫ 4800 ਕਿਲੋਮੀਟਰ। ਗੱਡੀ ਦੇ ਵਿੱਚ ਬਾਈ ਜੀ ਸੀਟ ਕਵਰ, ਮੈਟ ਤੇ ਸਪਾਇਲਰ ਲੱਗਿਆ ਹੋਇਆ, ਬੈਕ ਸਪਾਇਲਰ ਲੱਗਿਆ ਹੋਇਆ, ਬਹੁਤ ਸੋਹਣਾ ਲੱਗਦਾ। ਮੁੰਡੇ ਖੁੰਡਿਆਂ ਦੀ ਚੁਆਇਸ ਹੁੰਦੀ ਆ ਕਿ ਗੱਡੀ ਦੇ ਉੱਤੇ ਬੈਕ ਦੇ ਉੱਤੇ ਸਪੋਇਲਰ ਲਗਾਈਏ, ਉਹ ਤੁਹਾਨੂੰ ਲੱਗਿਆ ਮਿਲ ਜੂਗਾ। ਤੇ ਗੱਡੀ ਦੀ ਜਿਹੜੀ ਡਿਮਾਂਡ ਆ 7,30,000, ਪਰ ਤੁਹਾਡਾ ਇਹਦੇ ਵਿੱਚੋਂ ਵਧੀਆ ਡਿਸਕਾਊਂਟ ਤੁਹਾਨੂੰ ਇਹਦੇ ਵਿੱਚੋਂ ਮਿਲ ਜੂਗਾ। ਇੱਧਰ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ i20 ਕਾਰਾਂ ਆ ਗਈਆਂ।
ਤੇ ਆਹ ਖੜੀ ਆ ਬਾਈ ਜੀ ਪੁਰਾਣੀ ਸ਼ੇਪ ਵਾਲੀ i20, ਜੇ ਤੁਹਾਨੂੰ ਚਾਹੀਦੀ ਆ ਇਲਾਈਟ ਪੁਰਾਣੀ ਸ਼ੇਪ ਵਾਲੀ i20 ਉਹ ਵੀ ਖੜੀ ਆ। ਤੇ ਇੱਧਰ ਸਵਿਫਟ ਤੇ ਸਵਿਫਟ ਡਿਜ਼ਾਇਰ, ਇੱਧਰ ਵੀ ਸਵਿਫਟ ਖੜੀ ਆ ਤੇ ਉਧਰ ਸਾਰੀਆਂ ਸਵਿਫਟ ਖੜੀਆਂ ਨੇਗੀਆਂ। ਨਵੀਂ ਸ਼ੇਪ ਵਾਲੀ ਵੀ ਆ ਗਈ, 4 ਸਿਲੰਡਰ ਇੰਜਨ ਵਾਲੀ ਵੀ ਆ ਗਈ, i10 ਨਿਓਸ ਆ ਗਈ। ਠੀਕ ਹੈ ਜੀ। ਅੱਗੇ ਆ ਗਈਆਂ ਡਿਜ਼ਾਇਰ ਕਾਰਾਂ। ਆ ਇੱਧਰ ਤਿੰਨ ਡਿਜ਼ਾਇਰ ਖੜੀਆਂ ਨੇਗੀਆਂ, ਤੁਹਾਨੂੰ ਇਹਦੇ ਵਿੱਚ ਬਲੀਨੋ ਕਾਰਾਂ ਮਿਲ ਜਾਣਗੀਆਂ ਤੇ ਤੁਹਾਨੂੰ ਟੋਇਟਾ ਦੀ ਗਲੈਂਜ਼ਾ ਕਾਰ ਚਾਹੁੰਦੇ ਹੋ, ਤੁਹਾਨੂੰ ਉਹ ਵੀ ਮਿਲ ਜੂ, ਦਿਖਾ ਦੀ ਮਿੱਤਰਾ। ਤੇ ਅੱਗੇ ਆ ਗਈਆਂ ਬਾਈ ਜੀ ਬਰੀਜਾ ਕਾਰਾਂ, ਬਰੀਜਾ ਨਵੀਂ ਸ਼ੇਪ ਦੇ ਵਿੱਚ। ਤੇ ਇੱਧਰ ਖੜੀਆਂ ਨੇਗੀਆਂ ਬਲੀਨੋ ਕਾਰਾਂ ਤੇ ਆ ਗਈਆਂ ਬਰੀਜਾ ਕਾਰਾਂ। ਆਪਾਂ ਬਲੀਨੋ ਦੀ ਵੀ ਤੁਹਾਨੂੰ ਇੱਕ ਅੱਧੀ ਕਾਰ ਦੀ ਡਿਟੇਲ ਦੇ ਦਿੰਦੇ ਆ। ਡਾਰਕ ਗ੍ਰੇ ਕਲਰ ਦੇ ਵਿੱਚ ਇੱਥੇ ਬਲੀਨੋ ਖੜੀ ਹੈ। ਮਾਡਲ ਹੈਗੀ ਹੈ 2024, ਪੈਟਰੋਲ ਦੀ ਫਸਟ ਓਨਰ ਕਾਰ, 21,000 ਕਿਲੋਮੀਟਰ ਚੱਲੀ ਹੋਈ, ਜੈਟਾ ਵੇਰੀਐਂਟ। ਲੈ ਮਿੱਤਰਾ, ਜੈਟਾ ਵੇਰੀਐਂਟ ਆ ਤੇ ਗੱਡੀ ਦੀ ਡਿਮਾਂਡ ਹੈਗੀ ਆ 7,65,000 ਤੇ ਤੁਹਾਨੂੰ ਇਹਦੇ ਵਿੱਚੋਂ ਡਿਸਕਾਊਂਟ ਮੋਟਾ ਮਿਲ ਜੂਗਾ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਹੈ। ਤੇ ਅੱਗੇ ਆ ਗਈ ਬਾਈ ਜੀ ਬ੍ਰਿਜਾ। ਬ੍ਰਿਜਾ ਦੇ ਵਿੱਚ ਵੀ ਤੁਹਾਨੂੰ ਬਹੁਤ ਵੈਰਾਈਟੀ ਮਿਲ ਜੂਗੀ। ਨਵੀਂ ਸ਼ੇਪ ਵਾਲੀਆਂ ਬ੍ਰਿਜਾ ਵੀ ਬਹੁਤ ਖੜੀਆਂ ਨੇ, ਪੁਰਾਣੀ ਸ਼ੇਪ ਵਾਲੀਆਂ ਵੀ ਖੜੀਆਂ ਨੇ। ਆਹ ਦਿਖਾ ਦੇ, ਤਿੰਨ ਆਹ ਖੜੀਆਂ, ਚਾਰ ਬ੍ਰਿਜਾ ਇੱਧਰ ਖੜੀਆਂ ਨੇ ਨਵੀਂ ਸ਼ੇਪ ਵਾਲੀਆਂ ਤੇ ਤਿੰਨ ਬ੍ਰਿਜਾ ਇੱਧਰ ਖੜੀਆਂ ਨੇ ਨਵੀਂ ਸ਼ੇਪ ਵਾਲੀਆਂ, ਪੁਰਾਣੀ ਸ਼ੇਪ ਵਾਲੀਆਂ ਵੀ ਖੜੀਆਂ ਨੇਗੀਆਂ। ਇਹਦੀ ਵੀ ਡਿਟੇਲ ਦਿੰਦੇ ਤੁਹਾਨੂੰ ਆਪਾਂ ਬ੍ਰਿਜਾਂ ਦੀ। ਬ੍ਰਿਜਾਂ ਨੂੰ ਵੀ ਬਹੁਤ ਵੀਰ ਪਸੰਦ ਕਰਦੇ ਆ। ਇਹ ਗੱਡੀ ਹੈਗੀ ਆ ਬਾਈ ਜੀ 2024 ਮਾਡਲ, 14,000 ਕਿਲੋਮੀਟਰ ਚੱਲੀ, ਪੈਟਰੋਲ ਦੀ ਫਸਟ ਓਨਰ ਕਾਰ ਹੈ। ਵੇਰੀਐਂਟ ਹੈਗਾ ZXI plus smart hybrid ਦੇ ਵਿੱਚ, ਜਿਹਦੇ ਵਿੱਚ ਸਨਰੂਫ ਆ ਜਾਂਦਾ। ਇਹ ਟੌਪ ਮਾਡਲ ਕਾਰ ਆ ਗਈ। ਗੱਡੀ ਦੀ ਡਿਮਾਂਡ ਹੈਗੀ ਆ 12,85,000, ਇਹਦੇ ਵਿੱਚ ਤੁਹਾਨੂੰ ਡਿਸਕਾਊਂਟ ਕੱਟ ਕੇ ਵਧੀਆ ਪ੍ਰਾਈਜ਼ ਮਿਲ ਜੂਗਾ। ਤੇ ਅੱਗੇ ਫੇਰ ਬਾਈ ਜੀ ਬ੍ਰਿਜਾ ਐਕਸਟਰਾ ਅਲੋਏ ਟਾਇਰਾਂ ਦੇ ਨਾਲ। ਜੇ ਤੁਸੀਂ ਭਾਲਦੇ ਹੋ ਕਿ ਸਾਨੂੰ ਐਕਸਟਰਾ ਅਲੋਏ ਟਾਇਰ ਪਏ ਹੋਣ, ਵਧੀਆ ਗੱਡੀ ਮੋਡੀਫਿਕੇਸ਼ਨ ਹੋਈ ਹੋਵੇ, ਵਧੀਆ ਮੋਡੀਫਾਈ ਕੀਤੀ ਹੋਵੇ, ਤਾਂ ਉੱਦਾਂ ਦੀਆਂ ਕਾਰਾਂ ਵੀ ਇੱਥੇ ਤੁਹਾਨੂੰ ਲਗਭਗ ਹਰ ਇੱਕ ਕਾਰ ਦੇ ਵਿੱਚ ਮੋਡੀਫਿਕੇਸ਼ਨ ਮਿਲ ਜੂਗੀ। ਇਹ ਗੱਡੀ ਹੈਗੀ ਆ ਬਾਈ ਜੀ 2023 ਮਾਡਲ, 30,000 ਕਿਲੋਮੀਟਰ ਚੱਲੀ, ਪੈਟਰੋਲ ਦੀ ਫਸਟ ਓਨਰ VXI Brezza ਤੇ ਗੱਡੀ ਦੀ ਡਿਮਾਂਡ ਹੈਗੀ ਆ 9,60,000 ਤੇ ਤੁਹਾਨੂੰ ਇਹਦੇ ਵਿੱਚੋਂ ਡਿਸਕਾਊਂਟ ਕੱਟ ਕੇ ਵਧੀਆ ਮਿਲ ਜਾਊ। ਤੇ ਅੱਗੇ ਬਈ ਉਧਰ ਪੁਰਾਣੀ ਸ਼ੇਪ ਵਾਲੀ ਬ੍ਰਿਜਾ ਖੜੀ ਆ, ਸੋਨੇਟ ਖੜੀ ਆ, ਮਹਿੰਦਰਾ ਦੀ ਬਲੈਰੋ ਖੜੀ ਆ। ਤੇ ਬਲੈਰੋ ਦੇ ਅਲੋਏ ਦਿਖਾ ਬਈ, ਤਾਰੀਫ ਕਰਿਓ ਬਈ, ਅਲੋਏ ਬਹੁਤ ਸੋਹਣੇ ਪਏ ਹੋਏ ਨੇ ਤੇ ਗੱਡੀ ਦਾ ਰੋਹ ਬਹੁਤ ਪੈ ਰਿਹਾ ਇਸ ਦਾ। ਤੇ ਇੱਧਰ ਫੇਰ ਪਿੱਛੇ ਸੋਨੇਟ ਕਾਰ ਖੜੀ ਆ। ਤੇ ਬਸ ਇਦਾਂ ਹੀ ਕੈਮਰਾ ਘੁਮਾ ਕੇ ਦਿਖਾ ਦੇ ਮਿੱਤਰਾ। ਥਾਰਾਂ ਚਾਹੀਦੀਆਂ ਨੇ ਤੁਹਾਨੂੰ, ਥਾਰਾਂ ਦਾ ਸਟਾਕ ਵੀ ਵਧੀਆ ਖੜਾ। ਤੇ ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਕੋਈ ਵੀ ਕਾਰ ਲੈਣੀ ਆ ਤਾਂ ਤੁਸੀਂ Bhandari Car Bazar Bhogpur ਇੱਕ ਵਾਰ ਆਓ, ਇੱਥੇ ਆ ਕੇ ਵਿਜ਼ਿਟ ਕਰੋ, ਤੁਹਾਨੂੰ ਤੁਹਾਡੇ ਮਤਲਬ ਦੀ ਹਰ ਇੱਕ ਕਾਰ ਇੱਥੇ ਮਿਲ ਜੂਗੀ ਤੇ ਰੇਟ ਵੀ ਤੁਹਾਡਾ ਤੁਹਾਡੇ ਮਤਲਬ ਦਾ ਹੋ ਜੂਗਾ, ਕਿਉਂਕਿ Bhandari Car Bazar Bhogpur ਵਾਲੇ ਨਾ ਤਾਂ ਕੋਈ ਕਮਿਸ਼ਨ ਲੈਂਦੇ ਨੇ ਤੇ ਡਿਸਕਾਊਂਟ ਰੇਟਾਂ ਦੇ ਉੱਤੇ ਵਧੀਆ ਕਰ ਦਿੱਤਾ। ਅੱਗੇ ਹੁਣ ਤਿਉਹਾਰਾਂ ਦੇ ਦਿਨ ਆ ਰਹੇ ਨੇ, ਤਾਂ ਤੁਸੀਂ ਆਪਣੇ ਸੁਪਨਿਆਂ ਦੀ ਕੋਈ ਵੀ ਕਾਰ ਖਰੀਦਣਾ ਚਾਹੁੰਦੇ ਹੋ ਤਾਂ ਪਹੁੰਚੋ ਤੇ ਵੀਡੀਓ ਨੂੰ ਬਹੁਤ ਪਿਆਰ ਦਿਓ ਬਾਈ ਜੀ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।